ਜਿਹੜਾ ਇਹ ਮਨਦੀਪ ਸਿੰਘ ਕੋਲਗੜ ਸਮਾਜ ਸੇਵੀ ਵੱਲੋਂ ਤੇ ਸਾਡੇ ਡਾਕਟਰ ਅਨੂਪਮ ਤਿਆਗੀ ਵੱਲੋਂ ਇਹ
ਚੌਂਕ ਦੀ ਲਾਈਫ ਚੇਂਜ ਹੋ ਗਈ ਹੈ। ਮਨਦੀਪ ਭਾਈ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਵੀ ਸਾਰੇ ਨਾਲ ਹੀ ਸੀਗੇ। ਅੱਜ ਸਵੇਰੇ ਪਾਣੀ ਵੀ ਦਿੱਤਾ।
ਠੀਕ ਹੈ ਜੀ, ਠੀਕ ਹੈ।
ਤੁਹਾਡਾ ਵੀ ਬਹੁਤ ਧੰਨਵਾਦ। ਤੁਸੀਂ ਵੀ ਬਹੁਤ ਕਵਰੇਜ ਕੀਤੀ।
ਮੇਰੇ ਤੁਸੀਂ ਸਟੂਡੈਂਟ ਹੈ, ਫਿਰ ਵੀ ਬਹੁਤ ਵਧੀਆ ਤੁਸੀਂ ਦੇ ਰਹੇ ਹੈ।
ਬਹੁਤ ਬਹੁਤ ਇੱਥੇ ਬਣ ਰਿਹਾ, ਇਹ ਕਿੱਥੇ ਤੱਕ ਬਣੂਗਾ ਹੁਣ?
ਤੁਹਾਡਾ ਬਹੁਤ ਧੰਨਵਾਦ ਹੈ ਜੀ।
ਇਹ ਇੱਧਰ ਗੜ੍ਹਸ਼ੰਕਰ ਬਣੂਗਾ ਸਾਰਾ? ਕਦੋਂ ਤਿਆਰ ਹੋ ਰਿਹਾ, ਕੱਲ੍ਹ ਜਾਂ ਪਰਸੋਂ? ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਜੇ ਮੈਂ ਗੱਲ ਕਰਾਂ ਇੱਧਰ ਘਮੌਰ ਚੌਂਕ ਦੀ, ਘਮੌਰ ਚੌਂਕ ਵੀ ਬਹੁਤ ਵਧੀਆ ਪਹਿਲਾਂ ਤਿਆਰ ਕੀਤਾ ਗਿਆ ਮਨਦੀਪ ਸਿੰਘ ਕੌਲਗੜ੍ਹ ਸਮਾਜ ਸੇਵੀ ਵੱਲੋਂ ਤੇ ਤਿਆਗੀ, ਡਾਕਟਰ ਅਨੂਪਮ ਤਿਆਗੀ ਹਸਪੀਟਲ ਵੱਲੋਂ ਸਾਰਾ ਚੌਂਕ ਵਧੀਆ ਢੰਗ ਨਾਲ ਤਿਆਰ ਕੀਤਾ ਗਿਆ। ਤੇ ਅੱਜ ਇੱਥੇ ਲੁੱਕ ਪੈ ਰਹੀ ਆ, ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਜਿਹੜੀਆਂ ਇਹ ਹੈਗੀਆਂ ਆ ਜੀ, ਆਪਣੇ ਘਮੌਰ ਚੌਂਕ ਦੀਆਂ ਤਸਵੀਰਾਂ ਆ। ਇਹ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਅੱਜ। ਤੇ ਘਮੌਰ ਚੌਂਕ ਦੀਆਂ ਤਸਵੀਰਾਂ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲੂਗਾ ਤੁਹਾਨੂੰ। ਬਹੁਤ ਵਧੀਆ ਇਹ ਚੌਂਕ ਤਿਆਰ, ਘਮੌਰ ਚੌਂਕ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋ ਰਿਹਾ ਤੇ ਤੁਸੀਂ ਦੇਖ ਸਕਦੇ ਹੋ। ਮੈਨੂੰ ਇੱਥੇ ਇੱਕ ਗੱਲ ਬਹੁਤ ਚੰਗੀ ਲੱਗੀ ਆ ਇੱਥੇ ਵੀ ਜਿਹੜੇ ਸ਼ਾਇਦ ਪਹਿਲਾਂ ਜੇ ਮੁੱਦਾ ਉਠਾਇਆ ਗਿਆ ਸੀ ਤਾਂ ਹੁਣ ਵਧੀਆ ਬਣ ਗਿਆ ਆ। ਬਹੁਤ ਵਧੀਆ ਜਿਹੜਾ ਵੀ ਇਹ ਕੰਮ ਕਰਵਾ ਰਹੇ ਆ ਜਿਨ੍ਹਾਂ ਵੱਲੋਂ ਵੀ, ਮੈਡਮ ਐਮਐਲਏ ਸੰਤੋਸ਼ ਕਟਾਰੀਆ ਜੀ ਦਾ ਧੰਨਵਾਦ ਆ ਵੀ ਇਹ ਰੋਡ ਨੂੰ ਪੱਧਰਾ ਬਣਾਉਣ ਲਈ ਬਹੁਤ ਸਮਾਂ ਲੱਗ ਗਿਆ।
ਇਹ ਰੁੜਕੀ ਚੌਂਕ ਹੈ।
ਸਰ, ਸਤਿ ਸ਼੍ਰੀ ਅਕਾਲ। ਇਹ ਅੱਛਾ ਸਰ, ਠੀਕ ਹੈ।
ਹੈਲੋ, ਹਾਂਜੀ।
ਇਹ ਰੁੜਕੀ ਚੌਂਕ ਹੈ।
ਰੁੜਕੀ ਚੌਂਕ।
ਵਧੀਆ ਹੈ, ਤੁਸੀਂ ਦੱਸਤਾ।
ਹਾਂਜੀ, ਹਾਂਜੀ।
ਕਿਉਂਕਿ ਸੰਗਤਾਂ ਨੂੰ ਪਤਾ ਲੱਗ ਜੂਗਾ।
ਠੀਕ ਹੈ ਜੀ, ਠੀਕ ਹੈ।
ਸਰ, ਕੀ ਕਹਿਣਾ ਚਾਹੁੰਦੇ ਆ, ਜਿੱਦਾਂ ਹੁਣ ਉਧਰ ਸਾਰੀ ਲੁੱਕ ਪੈ ਗਈ, ਹੁਣ ਇੱਧਰ ਵੀ ਪੈ ਰਹੀ ਹੈ ਜੀ?
ਬਹੁਤ ਵਧੀਆ ਉਪਰਾਲਾ ਹੈ ਸਰਕਾਰ ਦਾ, ਹੋਣਾ ਚਾਹੀਦਾ। ਇੱਥੇ ਬਹੁਤ ਐਕਸੀਡੈਂਟ ਹੁੰਦੇ ਤੇ ਮਾੜੀ ਸੜਕ ਟੁੱਟੀ ਹੋਈ ਸੀ ਸਾਰੀ। ਆ ਬਲਾਚੌਰ ਤੋਂ ਇੱਥੇ ਤੱਕ ਤਾਂ ਬਹੁਤ ਐਕਸੀਡੈਂਟ ਹੁੰਦੇ ਸੀਗੇ। ਇਸ ਚੌਂਕ ਦੇ ਵਿੱਚ ਬੜੇ ਐਕਸੀਡੈਂਟ ਹੁੰਦੇ ਤੇ ਇਸ ਲਈ ਇਹ ਬਹੁਤ ਵਧੀਆ ਉਪਰਾਲਾ ਹੈ, ਬਣਨੀ ਚਾਹੀਦੀ ਸੜਕ। ਠੀਕ ਹੈ ਨਾ ਜੀ? ਤੇ ਵਧੀਆ ਹੈ, ਹਾਂਜੀ।
ਬਿਲਕੁਲ। ਬਿਲਕੁਲ।
ਔਰ ਹਰ 5 ਸਾਲ ਬਾਅਦ ਬਣਨੀ ਚਾਹੀਦੀ ਹੈ ਸੜਕ, ਹੈ ਨਾ?
ਤੇ ਸਰ, ਇਹਨੂੰ ਤਾਂ ਕਿੰਨਾ ਕੁ ਸਮਾਂ ਹੋ ਗਿਆ ਜੀ ਸੜਕ ਨੂੰ ਇਹ ਮਤਲਬ ਬਣੀ ਨਹੀਂ ਜੀ, ਇਹ ਕਹਿ ਦਈਏ ਆਪਾਂ?
ਤਕਰੀਬਨ ਹੁਣ 10 ਸਾਲ ਹੋ ਗਏ ਹੋਣੇ ਜੀ, 10 ਸਾਲ ਤਾਂ ਹੋ ਗਏ।
10 ਸਾਲ ਹੋ ਗਏ ਹੈਂ?
ਹਾਂਜੀ, ਹਾਂਜੀ।
ਬਹੁਤ ਸਮਾਂ ਹੋ ਗਿਆ।
ਹਾਂਜੀ, ਹਾਂਜੀ। ਹਰ 5 ਸਾਲ ਬਾਅਦ।
ਟੋਲ ਪਲਾਜ਼ਾ ਚੱਕ ਹੋਏ ਨੂੰ ਹੋ ਗਏ।
ਹਾਂ, ਬਿਲਕੁਲ, ਬਿਲਕੁਲ।
4-5 ਸਾਲ ਟੋਲ ਪਲਾਜ਼ਾ।
ਟੋਲ ਪਲਾਜ਼ਾ ਹੋ ਗਿਆ।
ਚੱਕੇ ਨੂੰ ਹੋ ਗਿਆ, ਹਾਂਜੀ। ਤੇ ਇਸ ਕਰਕੇ ਬਣਨੀ ਚਾਹੀਦੀ। ਹਰ 5 ਸਾਲ ਬਾਅਦ ਬਣਨੀ ਚਾਹੀਦੀ।
ਬਿਲਕੁਲ।
ਠੀਕ ਹੈ ਜੀ।
ਤੋ ਬਹੁਤ ਵਧੀਆ, ਸਾਡੇ ਸਾਰੇ ਰਘੁਵੀਰ ਸਰ ਬਹੁਤ ਸਤਿਕਾਰਯੋਗ ਨੇ ਤੇ ਸਰ ਹੋਣੀ ਕਹਿੰਦੇ ਇਹ ਰੁੜਕੀ ਚੌਂਕ ਹੈ, ਇਹਨੂੰ ਰੁੜਕੀ ਚੌਂਕ ਕਿਹਾ ਜਾਂਦਾ। ਤੋ ਅੱਜ ਸਾਨੂੰ ਪਤਾ ਲੱਗ ਗਿਆ, ਸੰਗਤਾਂ ਨੂੰ ਵੀ ਦੱਸ ਦਿੰਦੇ ਆ ਵੀ ਇਹਨੂੰ ਰੁੜਕੀ ਚੌਂਕ ਕਹਿੰਦੇ ਕਿਹਾ ਜਾਂਦਾ। ਸਰ, ਜਿਹੜਾ ਇਹ ਮਨਦੀਪ ਸਿੰਘ ਕੌਲਗੜ੍ਹ ਸਮਾਜ ਸੇਵੀ ਵੱਲੋਂ ਤੇ ਸਾਡੇ ਡਾਕਟਰ ਅਨੂਪਮ ਤਿਆਗੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹਨੂੰ ਕੀ ਮੰਨਦੇ ਹੋ?
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ। ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਬਾਈਪਾਸ ਇਹ ਰੁੜਕੀ ਚੌਂਕ ਹੈ।
ਚੌਂਕ ਦੀ ਲਾਈਫ ਚੇਂਜ ਹੋ ਗਈ ਜੀ।
ਤੇ ਲਾਈਟਾਂ ਵੀ ਲਵਾਈਆਂ ਉਹਨਾਂ ਨੇ, ਬਹੁਤ
ਚੌਂਕ ਦੀ ਲਾਈਫ ਚੇਂਜ ਹੋ ਗਈ ਹੈ। ਮਨਦੀਪ ਭਾਈ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਵੀ ਸਾਰੇ ਨਾਲ ਹੀ ਸੀਗੇ। ਅੱਜ ਸਵੇਰੇ ਪਾਣੀ ਵੀ ਦਿੱਤਾ।
ਹੈਨਾ? ਵਧੀਆ ਗੱਲ ਹੈ, ਰਾਤ ਨੂੰ ਐਕਸੀਡੈਂਟ ਦਾ ਵੀ ਖਤਰਾ ਘਟ ਗਿਆ ਵਾ। ਬਿਲਕੁਲ। ਕਿਉਂਕਿ ਲਾਈਟਾਂ ਹੋ ਗਈਆਂ ਨਾ ਚੌਂਕ 'ਚ। ਤੇ ਭਾਜੀ ਉਹਨਾਂ ਨੇ ਆਪਣੇ ਵੱਲੋਂ ਕੀਤਾ ਸਾਰਾ।
1 ਕਿਲੋਮੀਟਰ ਤੱਕ ਲਾਈਟ ਜਾਂਦੀ
ਲਾਈਟ ਜਗਦੀ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਵਧੀਆ ਡਾਕਟਰ ਸਾਹਿਬ ਨੇ ਕੰਮ ਕੀਤਾ।
ਹਾਂ, ਬਿਲਕੁਲ, ਬਿਲਕੁਲ, ਡਾਕਟਰ ਤਿਆਗੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਤੇ ਮਨਦੀਪ ਸਿੰਘ।
ਧੰਨਵਾਦ ਉਹਨਾਂ ਦਾ ਬਹੁਤ ਤੁਹਾਡਾ ਵੀ ਬਹੁਤ ਧੰਨਵਾਦ।
ਠੀਕ ਹੈ ਜੀ, ਠੀਕ ਹੈ।
ਤੁਸੀਂ ਬਹੁਤ ਕਵਰੇਜ ਕੀਤੀ।
ਮੇਰੇ ਤੁਸੀਂ ਸਟੂਡੈਂਟ ਹੈ, ਫਿਰ ਵੀ ਬਹੁਤ ਵਧੀਆ ਤੁਸੀਂ ਦੇ ਰਹੇ ਹੈ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਤੁਹਾਡਾ ਬਹੁਤ ਧੰਨਵਾਦ ਹੈ ਜੀ।
ਤੇ ਬਹੁਤ ਵਧੀਆ ਕੰਮ ਹੋ ਰਿਹਾ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਇਹੀ ਚੌਂਕ ਦੇ ਵਿੱਚ ਪਹਿਲਾਂ ਜਿਹੜੀਆਂ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਸੀਗਾ, ਉਹ ਲਾਈਟਾਂ ਜੇ ਕਹੀਏ ਬਹੁਤ ਜ਼ਿਆਦਾ ਵਧੀਆ ਲਾਈਟਾਂ ਜਗ ਰਹੀਆਂ। ਉਹ ਇਸ ਟਾਈਮ ਅਸੀਂ ਇਹ ਰੁੜਕੀ ਵਾਲਾ ਚੌਂਕ ਜਿਹੜਾ ਉੱਥੇ ਖੜੇ ਆ, ਤਸਵੀਰਾਂ ਤੁਹਾਨੂੰ ਉੱਥੇ ਦੀਆਂ ਦਿਖਾ ਰਹੇ ਆ ਆਪਾਂ। ਬਹੁਤ ਵਧੀਆ, ਬਹੁਤ। भाई साहब, बहुत बहुत धन्यवाद आपका, बहुत बहुत धन्यवाद। भाई साहब, ये बताना मुझे ਬਈ ਇਹ ਰੋਡ ਜਿਹੜਾ ਇੱਥੇ ਬਣ ਰਿਹਾ, ਇਹ ਕਿੱਥੇ ਤੱਕ ਬਣੂਗਾ? ਹੁਣ ਇਹ ਇੱਧਰ ਗੜ੍ਹਸ਼ੰਕਰ ਬਣੂਗਾ?
ਹਾਂਜੀ, ਹਾਂਜੀ।
ਸਾਰਾ ਕਦੋਂ ਤਿਆਰ ਹੋ ਰਿਹਾ? ਕੱਲ ਜਾਂ ਪਰਸੋਂ ਜਾਂ ਕਦ?
ਨਹੀਂ, ਨਹੀਂ, ਇੰਨਾ ਛੋਟਾ ਕੰਮ ਨਹੀਂ ਹੈਗਾ, ਮਹੀਨਾ ਲੱਗੂਗਾ ਘੱਟੋ ਘੱਟ।
ਮਹੀਨਾ ਲੱਗੂਗਾ। ਉਹਦਾ ਮਤਲਬ ਹੋ ਜਾਊਗਾ ਨਾ?
ਹਾਂਜੀ, ਹਾਂਜੀ।
ਮੈਂ ਇਹ ਰੋਡ ਬਹੁਤ ਵਧੀਆ, ਮੈਂ ਪਿੱਛੋਂ ਦੇਖ ਕੇ ਆਂਦਾ ਸੀਗਾ। ਬਹੁਤ ਤੁਹਾਡਾ ਧੰਨਵਾਦ ਆ। ਤੁਸੀਂ ਠੇਕੇਦਾਰ ਹੋ?
ਮੈਂ ਉਹਨਾਂ ਦਾ ਇੰਜੀਨੀਅਰ ਹਾਂ ਜੀ।
ਇੰਜੀਨੀਅਰ ਆ ਤੁਸੀਂ। ਚਲੋ, ਤੇ ਸਰ, ਇਹ ਰੋਡ ਨੂੰ ਟੁੱਟੇ ਨੂੰ ਬਹੁਤ ਸਮਾਂ ਹੋ ਗਿਆ ਸੀ ਨਾ?
ਹਾਂਜੀ, ਹਾਂਜੀ।
ਜਿਹੜਾ ਹੁਣ ਗੜ੍ਹਸ਼ੰਕਰ ਦੇ ਵਿੱਚ ਸਾਰਾ ਹੀ ਬਣੂਗਾ, ਕੋਈ ਟੋਟਾ ਤਾਂ ਨਹੀਂ ਲਾਊਗਾ ਵਿੱਚ?
ਨਹੀਂ, ਸਾਰਾ ਕੰਕਰੀਟ ਵਾਲਾ ਜਿਹੜਾ ਛੱਡਾਂਗੇ ਫਿਲਹਾਲ।
ਅੱਛਾ।
ਉਹ ਬਾਅਦ ਚ ਬਣੂਗਾ।
ਉਹ ਕਿੱਥੇ ਤੱਕ?
ਸਮੁੰਦਰ ਦੇ ਲਾਗੇ ਆ ਸ਼ਾਇਦ।
ਸਮੁੰਦਰ ਵਾਲਾ ਉਹ ਬਣੂਗਾ ਨਹੀਂ?
ਉੱਥੇ ਲੁੱਕ ਨਹੀਂ ਪੈਣੀ, ਉੱਥੇ ਕੰਕਰੀਟ ਪੈਣੀ।
ਅੱਛਾ, ਉਹ ਮਤਲਬ ਜੇ ਕਈ ਵਾਰੀ ਪਾਣੀ ਕਰਕੇ ਦੂਆ ਹੋ ਜਾਂਦਾ ਨਾ?
ਹਾਂਜੀ, ਹਾਂਜੀ, ਹਾਂਜੀ। ਪਾਣੀ ਖੜਾ ਉੱਥੇ।
ਠੀਕ ਹੈ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਉਹ ਬਹੁਤ ਸਤਿਕਾਰਯੋਗ ਨੇ ਸਾਰੇ, ਵਧੀਆ ਕੰਮ ਹੋ ਰਿਹਾ ਸਾਰਾ, ਬਹੁਤ। ਉਹ ਮਨਦੀਪ ਸਿੰਘ ਕੋਲਗੜ ਉਹਨਾਂ ਨੂੰ ਬਹੁਤ ਧੰਨਵਾਦ ਕਰਦੇ ਆ, ਡਾਕਟਰ ਅਨੂਪਮ ਤਿਆਗੀ ਜੀ ਦਾ ਧੰਨਵਾਦ ਕਰਦੇ ਆ, ਇਹ ਚੌਂਕ ਦੀ ਜਿਹੜੀ ਜ਼ਿੰਦਗੀ ਬਣਾਈ ਆ ਤੇ ਅੱਜ ਇਹ ਬਹੁਤ ਵਧੀਆ ਤਿਆਰ ਹੋ ਰਿਹਾ।